ਅੰਮ੍ਰਿਤਸਰ ਦੇ ਪੋਸ਼ ਇਲਾਕੇ ਵਿੱਚ ਨੌਜਵਾਨ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਨੌਜਵਾਨ ਜਿਮ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਜਿਮ ਦੀਆਂ ਪੌੜੀਆਂ ਚੜ੍ਹਿਆ ਤਾਂ ਚਾਰ ਅਣਪਛਾਤੇ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ। ਇਸ ਮਾਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਆਰੋਪੀ ਉੱਤੇ ਕਰੀਬ ਅੱਧਾ ਘੰਟਾ ਇੰਤਜ਼ਾਰ ਕਰਦੇ ਰਹੇ ਤੇ ਜਦੋਂ ਪੀੜਤ ਆਏ ਤਾਂ ਉਹਨਾਂ ਨੇ ਡੰਡਿਆਂ ਤੇ ਜਿਮ ਦੇ ਬੈਗ ਨਾਲ ਉਸ ਤੇ ਹਮਲਾ ਕਰ ਦਿੱਤਾ। ਲਖਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਦੋਸ਼ੀ ਉਸ ਨੂੰ ਉੱਥੇ ਹੀ ਛੱਡ ਕੇ ਕਾਰ ਵਿੱਚ ਫਰਾਰ ਹੋ ਗਏ।
ਮੈਡਮ, ਇੱਕ ਮਾਲ ਰੋਡ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕੀ ਸਾਰਾ ਮਾਮਲਾ?
ਇੱਕ ਲਖਨ ਭਨੋਟ ਨਾਮ ਦਾ ਜਿਹੜਾ ਹੈਗਾ ਹੈ, 30 ਕੁ ਸਾਲ ਦਾ ਇੱਕ ਯੁਵਕ ਹੈਗਾ, ਜੋ ਹੈਮਰ ਨਾਮ ਦੇ ਜਿਮ ਦੇ ਵਿੱਚ ਜਿਮ ਐਕਸਰਸਾਈਜ਼ ਲਗਾਉਂਦਾ। ਇਹ ਸਵੇਰੇ ਕਰੀਬ 9:15 ਦੇ ਆਸ-ਪਾਸ ਜਿਹੜਾ ਆਪਣੇ ਘਰ ਤੋਂ ਜਿਮ ਐਕਸਰਸਾਈਜ਼ ਕਰਨ ਲਈ ਆ ਰਿਹਾ ਸੀਗਾ, ਜਿੱਥੇ ਇਹਦੇ ਆਉਣ ਤੋਂ ਪਹਿਲਾਂ ਹੀ ਚਾਰ ਜਿਹੜੇ ਨੇ ਅਣਪਛਾਤੇ ਨੌਜਵਾਨ ਖੜ੍ਹੇ ਸੀਗੇ, ਜਿਨ੍ਹਾਂ 'ਚੋਂ ਇੱਕ ਸਰਦਾਰ ਤੇ ਤਿੰਨ ਜਿਹੜੇ ਨੇ ਉਹਨੇ ਨੌਜਵਾਨ ਖੜ੍ਹੇ ਸੀਗੇ। ਜਦੋਂ ਇਹ ਆਪਣੀਆਂ ਸਟੇਅਰਸ ਦੇ ਚੜ੍ਹਨ ਲੱਗਾ, ਆਪਣੇ ਜਿਮ 'ਚ ਜਾਣ ਲੱਗਾ, ਤੇ ਜਿਨ੍ਹਾਂ ਨੇ ਇਹਦੇ 'ਤੇ ਜਿਹੜਾ ਇਹਨਾਂ ਨੂੰ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਹਦੇ 'ਤੇ ਜਿਹੜਾ ਇੱਕ ਵਾਰ ਵੀ ਕੀਤਾ, ਜਿਹਦੇ ਨਾਲ ਇਹਦੇ ਦੋ ਇੰਜਰੀਜ਼ ਹੋਈਆਂ ਨੇ, ਜਿਹਦੇ ਰਿਗਾਰਡਿੰਗ ਐਮਆਰਆਈ ਵਗੈਰਾ ਕਰਵਾਈ ਗਈ ਹੈ। ਉਹਦੇ ਬਿਆਨ ਲੈ ਕੇ ਤੇ ਉਹਦੇ 'ਤੇ ਜਿਹੜੀ ਐਫਆਈਆਰ ਦਰਜ ਕੀਤੀ ਜਾ ਰਹੀ ਹੈ।
ਬੀਤੇ ਦਿਨ ਤਰਨਤਾਰਨ ਦੇ ਪੱਤਰਕਾਰ ਵਿਜੇ ਕੁਮਾਰ ਨੂੰ ਹਲਕਾ ਤਰਨਤਾਰਨ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਸ਼ਹਿ ਤੇ ਉਹਨਾਂ ਦੇ ਪੀਏ ਕੋਮਲਪ੍ਰੀਤ ਸਿੰਘ ਅਤੇ ਪੀਏ ਪ੍ਰਦੀਪ ਸਿੰਘ ਵੱਲੋਂ ਆਪਣੇ ਗੁੰਡਿਆਂ ਨਾਲ ਮਿਲ ਕੇ ਵਹਿਸ਼ੀਆਣਾ ਕੁੱਟਮਾਰ ਕਰਨ, ਬੰਦੂਕ ਦੀ ਨੋਕ ਤੇ ਵੀਡੀਓ ਬਣਾਉਣ ਅਤੇ ਜ਼ਬਰਦਸਤੀ ਮੂੰਹ ਵਿੱਚ ਸ਼ਰਾਬ ਪਾਉਣ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਆਰੋਪ ਲਗਾਏ ਸਨ ਅਤੇ ਤਰਨਤਾਰਨ ਦੇ ਐਸਐਸਪੀ ਨੂੰ ਉਹਨਾਂ ਖਿਲਾਫ ਕਾਰਵਾਈ ਲਈ ਲਿਖਤੀ ਦਰਖਾਸਤ ਵੀ ਦਿੱਤੀ ਸੀ। ਅਤੇ ਅੱਜ ਪੱਤਰਕਾਰਾਂ ਦਾ ਵਫਦ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮਿਲਿਆ ਤੇ ਪੰਜਾਬ ਸਰਕਾਰ ਦੇ ਨਾਮ ਤੇ ਪੱਤਰਕਾਰ ਨਾਲ ਹੋਏ ਧੱਕੇ ਖਿਲਾਫ ਅਤੇ ਐਮਐਲਏ ਤੇ ਉਹਨਾਂ ਦੋਨਾਂ ਦੇ ਪੀਏ ਤੇ ਕਾਰਵਾਈ ਕਰਨ ਲਈ ਮੰਗ ਪੱਤਰ ਵੀ ਦਿੱਤਾ ਗਿਆ।
ਕੁਝ ਅਸੀਂ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਜੀ ਨੂੰ ਜਿਹੜਾ ਆਪਣਾ ਮੰਗ ਮੈਮੋਰੰਡਮ ਦਿੱਤਾ ਗਿਆ ਵਾ, ਸਾਡੇ ਪ੍ਰਧਾਨ ਜੀ, ਸਾਰੀ ਯੂਨੀਅਨ ਨਾਲ ਵਾ। ਤੇ ਅੱਜ ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ, ਐਮਐਲਏ ਉਹ ਵੀ ਆਏ ਸੀ, ਉਹਨਾਂ ਨੂੰ ਵੀ ਅਸੀਂ ਮੈਮੋਰੰਡਮ ਦਿੱਤਾ। ਔਰ ਮੈਂ ਸਿਰਫ ਇਹੋ ਚਾਹੁੰਦਾ ਜਿਹੜਾ ਇਹ ਇਨਸਾਫ ਹੋਣਾ ਚਾਹੀਦਾ, ਜਿਹੜਾ ਸੱਚ ਵਾ ਬਿਲਕੁਲ ਸਾਹਮਣੇ ਹੋਣਾ ਚਾਹੀਦਾ, ਤਾਂ ਕਿ ਜਿਹੜਾ ਚੌਥਾ ਸਤੰਭ ਆ, ਜੇ ਇਸੇ ਤਰ੍ਹਾਂ ਕੋਈ ਕੰਮ ਕਰੇਗਾ, ਕੁੱਟਮਾਰ ਕਰੇਗਾ, ਬੰਦੀ ਬਣਾਏਗਾ, ਤਾਂ ਫਿਰ ਇਹ ਕਿਸ ਤਰ੍ਹਾਂ ਜਿਹੜਾ ਵਾ ਲੋਕਾਂ ਨੂੰ ਇਨਸਾਫ ਮਿਲੇਗਾ? ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਦਾ ਜੇ ਕਿ ਤੁਸੀਂ ਵੀ ਸਾਡੇ ਨਾਲ ਆਓ, ਚੱਲੋ। ਜਿਹੜਾ ਇਹਨਾਂ ਨੇ ਸਾਡੇ ਨਾਲ ਤਸ਼ੱਦਦ ਮੇਰੇ ਨਾਲ ਕੀਤਾ ਵਾ, ਮੈਨੂੰ ਉਹਦਾ ਸਿਰਫ ਇਨਸਾਫ ਚਾਹੀਦਾ। ਤੇ ਵੇਖਣਾ ਪ੍ਰਸ਼ਾਸਨ, ਤਰਨਤਾਰਨ ਐਸਐਸਪੀ, ਡੀਸੀ ਸਾਹਿਬ, ਕੈਬਨਿਟ ਮੰਤਰੀ ਕਿੰਨੇ ਚਿਰ ਵਿੱਚ ਮੈਨੂੰ ਉਹਦਾ ਇਨਸਾਫ ਦਵਾ ਪਾਉਂਦੇ ਨੇ। ਔਰ ਮੇਰੀ ਯੂਨੀਅਨ ਜੋ ਮੈਨੂੰ ਕਹੇਗੀ, ਮੈਂ ਉਸ ਯੂਨੀਅਨ ਦੇ ਨਾਲ ਚੱਲਾਂਗਾ, ਉਹਨਾਂ ਦੇ ਨਾਲ ਖੜਾ ਹਾਂ, ਕਿਉਂਕਿ ਮੇਰਾ ਇਹ ਪਰਿਵਾਰ ਹੈ ਔਰ ਇਸ ਪਰਿਵਾਰ ਤੋਂ ਬਗੈਰ ਮੈਂ ਕੋਈ ਵੀ ਆਪਣਾ ਕਦਮ ਜਿਹੜਾ ਹੋਰ ਨਹੀਂ ਚੁੱਕਾਂਗਾ, ਕਿਉਂਕਿ ਇਹਨਾਂ ਨੇ ਮੇਰੇ ਨਾਲ ਬਹੁਤ ਹੀ ਮਾੜਾ ਕੀਤਾ ਤੇ ਮੈਨੂੰ ਸਿਰਫ ਇਹੋ ਹੀ ਹੈ ਕਿ ਮੈਨੂੰ ਇਨਸਾਫ ਚਾਹੀਦਾ ਹੈ।
ਪੱਤਰ ਦੇਣ ਆਏ ਸੀ, ਡੀ ਸਾਹਿਬ ਮਿਲੇ ਨਹੀਂ ਗੇ ਤੇ ਅੱਜ ਅਸੀਂ ਡੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਵਾ। ਔਰ ਮੰਤਰੀ ਸਾਹਿਬ ਇੱਥੇ ਤਰੀਕ ਭੁਗਤਣ ਆਏ ਸੀ, ਐਮਐਲਏ ਸਾਹਿਬ ਆਏ ਸੀ, ਸਾਰੇ ਆਏ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਔਰ ਮੈਂ ਉਹਨਾਂ ਨੇ ਜਿਸ ਤਰ੍ਹਾਂ ਕਰਦੀਆਂ ਹੁੰਦੀਆਂ ਸਰਕਾਰਾਂ 'ਚ ਆਪਣੇ ਜਿਹੜੇ ਵੀ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਮਿੱਠੇ ਪੋਚੇ ਮਾਰਨ ਦੀ ਕੋਸ਼ਿਸ਼ ਕੀਤੀ ਕਿ ਐਮਐਲਏ ਸਾਹਿਬ ਦਾ ਕੋਈ ਕਸੂਰ ਨਹੀਂ।
ਜਦੋਂ ਫੋਨ ਐਮਐਲਏ ਸਾਹਿਬ ਦੇ ਨੰਬਰ ਤੋਂ ਆਉਂਦਾ ਵਾ, ਉਹਦਾ ਪੀਏ ਸੱਦਦਾ ਵੀ ਐਮਐਲਏ ਸਾਹਿਬ ਕਹਿੰਦੇ ਤੁਹਾਨੂੰ ਮਿਲਣਾ ਵਾ ਤੇ ਜਲਦੀ ਪਹੁੰਚੋ। ਮੈਂ ਦੱਸ ਦੇਣਾ ਚਾਹੁੰਦਾ ਵਾਂ ਪੀਏ ਸਾਹਿਬ ਨੂੰ ਔਰ ਐਮਐਲਏ ਸਾਹਿਬ ਨੂੰ, ਇਹਦੀ ਹਰਕਤ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਡੇ ਪੱਤਰਕਾਰ ਨਾਲ ਨਹੀਂ, ਇਹ ਸਮਝੋ ਵੀ ਸਾਡੇ ਸਾਰੇ ਜਿੰਨਾ ਪੱਤਰਕਾਰ ਭਾਈਚਾਰਾ ਉਹਦੇ ਨਾਲ ਇਹ ਗੱਲਬਾਤ ਹੋਈ ਆ। ਔਰ ਜੇ ਅਸੀਂ ਇੱਕ ਹਫ਼ਤੇ ਵਾਸਤੇ ਮੈਮੋਰੰਡਮ ਦਿੱਤਾ ਵਾ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਇਹ ਕੋਈ ਇਨਸਾਫ ਨਾ ਮਿਲਿਆ ਤੇ ਅਸੀਂ ਵੱਡੇ ਪੱਧਰ ਤੇ ਜਿਹੜੀ ਇਹ ਜੰਗ ਛੇੜਾਂਗੇ ਪੰਜਾਬ ਲੈਵਲ ਤੇ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਗੇ ਇਹ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ, ਤੁਹਾਡਾ ਕੰਮ ਜਿਹੜਾ ਕਰਨ ਦਾ ਤਰੀਕਾ ਵੀ ਵਧੀਆ, ਪਰ ਇਹੋ ਜਿਹੇ ਜਿਹੜੇ ਤੁਹਾਡੇ ਐਮਐਲਏ ਆ, ਜਦੋਂ ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ੍ਹ ਆ, ਜਦੋਂ ਥੰਮ੍ਹ ਨੂੰ ਤੋੜਨ ਦੀ ਕੋਸ਼ਿਸ਼ ਕਰੋਗੇ ਤੇ ਵੱਡੀਆਂ ਵੱਡੀਆਂ ਸਰਕਾਰਾਂ ਡਿੱਗ ਪੈਂਦੀਆਂ ਵਾ। ਇਸ ਕਰਕੇ ਕਿਸੇ ਵੀ ਪੱਤਰਕਾਰ ਨਾਲ, ਸਾਡੀ ਯੂਨੀਅਨ ਦੇ ਪੱਤਰਕਾਰ ਨਾਲ ਨਹੀਂ, ਕਿਸੇ ਹੋਰ ਵੀ ਯੂਨੀਅਨ ਦੇ ਪੱਤਰਕਾਰ ਨਾਲ ਜੇ ਕੋਈ ਇਹੋ ਜਿਹੀ ਵਾਰਦਾਤ ਹੋਊਗੀ ਜਾਂ ਸਾਡੇ ਕਿਸੇ ਵੀ ਪੱਤਰਕਾਰ ਭਾਈਚਾਰੇ ਦਾ ਕਿਸੇ ਦਾ ਨੁਕਸਾਨ ਹੋਇਆ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਉਹਦਾ ਸਾਰਾ ਜ਼ਿੰਮੇਵਾਰ ਐਮਐਲਏ ਸਾਹਿਬ, ਉਹਦੇ ਪੀਏ ਉਹ ਹੋਣਗੇ। ਔਰ ਇੱਕ ਮੈਂ ਲਾਸਟ ਦੇ ਵਿੱਚ ਇਹ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਇੱਕ ਜਿਹੜੀ ਉਹ ਸਾਲਟ ਲੈ ਕੇ ਹਰ ਵੇਲੇ ਘੁੰਮਦਾ ਵਾ ਔਰ ਫੋਟੋਆਂ ਲਾਹ ਲਾਹ ਪਾਉਂਦਾ ਟੌਰ ਦੇ ਨਾਲ, ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹ ਹਥਿਆਰ ਕਿਹਦੇ ਨੇ ਔਰ ਇਹਨੂੰ ਕਿਹਨੇ ਲਾਇਸੈਂਸ ਦਿੱਤਾ ਵੀ ਉਹ ਸਾਲਟ ਰੱਖਣ ਦਾ। ਇਹ ਇਹਨਾਂ ਹਥਿਆਰਾਂ ਦੇ ਨਾਲ ਲੋਕਾਂ ਨੂੰ ਡਰਾ ਧਮਕਾ ਕੇ ਕੁੱਟਮਾਰ ਕਰਦੇ। ਇਕੱਲੇ ਪੱਤਰਕਾਰ ਵਿਜੇ ਕੁਮਾਰ ਦੇ ਸਾਡੇ ਦੀ ਨਹੀਂ ਪੱਤਰਕਾਰ ਦੀ ਕੁੱਟਮਾਰ ਹੋਈ, ਇੱਕ ਸਰਕਾਰੀ ਮੁਲਾਜ਼ਮ ਦੀ ਵੀ ਕੁੱਟਮਾਰ ਹੋਈ ਆ। ਉਹ ਵੀ ਯੂਨੀਅਨ ਸਾਰੀ ਜਿਹੜੀ ਆ ਇਨਸਾਫ ਲਈ ਇੱਥੇ ਡੀਸੀ ਸਾਹਿਬ ਨੂੰ ਮਿਲੀ ਆ, ਐਸਐਸਪੀ ਸਾਹਿਬ ਨੂੰ ਮਿਲੀ ਆ ਔਰ ਉਹਨਾਂ ਨੇ ਵੀ 8 ਤਰੀਕ ਤੱਕ ਦਾ ਮੈਮੋਰੰਡਮ ਦਿੱਤਾ। ਜੇ 8 ਤਰੀਕ ਤੱਕ ਸਾਨੂੰ ਕੋਈ ਇਨਸਾਫ ਨਾ ਮਿਲਿਆ, ਪਰਿਵਾਰਾਂ ਸਮੇਤ ਅਸੀਂ ਚੱਕੇ ਜਾਮ ਕਰਾਂਗੇ ਔਰ ਪੰਜਾਬ ਲੈਵਲ ਤੇ ਸੰਘਰਸ਼ ਵਿੱਢਾਂਗੇ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਟੋਟਾ ਨਜ਼ਦੀਕ ਬੀਤੀ ਦੇਰ ਟਰੈਵਲ ਏਜੰਟ ਦਾ ਕੰਮ ਕਰਦੇ ਯੁਗਰਾਜ ਸਿੰਘ ਨਾਮਕ ਵਿਅਕਤੀ ਉੱਪਰ ਕੁਝ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਕਾਰ ਉੱਪਰ ਗੋਲੀਆਂ ਚਲਾਈਆਂ ਗਈਆਂ। ਜਾਣਕਾਰੀ ਦਿੰਦੇ ਯੁਗਰਾਜ ਸਿੰਘ ਪਿੰਡ ਰਾਮਪੁਰ ਭੂਤਵਿੰਡ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਅੰਮ੍ਰਿਤਸਰ ਸਥਿਤ ਇਮੀਗ੍ਰੇਸ਼ਨ ਦਫ਼ਤਰ ਤੋਂ ਵਾਪਸ ਆ ਰਿਹਾ ਸੀ ਤਾਂ ਪਿੰਡ ਟੋਟਾ ਨਜ਼ਦੀਕ ਤੋਂ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਉੱਪਰ ਗੋਲੀਆਂ ਚਲਾਈਆਂ ਗਈਆਂ। ਉਸ ਨੇ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਤੇ ਪੁਲਿਸ ਮੌਕੇ ਤੇ ਪੁੱਜ ਕੇ ਜਾਂਚ ਕਰ ਰਹੀ ਹੈ।
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ, ਮੈਂ ਆਪਣੇ ਗੱਡੀ 'ਤੇ ਆ ਰਿਹਾ, ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰੋਸ ਹੋਏ ਆ। ਜਦੋਂ ਉਹਨਾਂ ਬਰਾਬਰ 'ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਬਲਦੇਵ ਸਿੰਘ ਪੁੱਤਰ ਗੁਰਦਿੱਤ ਸਿੰਘ, ਹਰਵਿੰਦਰ ਸਿੰਘ ਪੁੱਤਰ ਗੁਰਦਿੱਤ ਸਿੰਘ, ਜੈਮਲ ਸਿੰਘ ਪੁੱਤਰ ਜਸਬੀਰ ਸਿੰਘ ਪੁੱਤਰ ਜੈਮਲ ਸਿੰਘ, ਵਾਸੀ ਕੋਟਲੀ ਸ਼ਾਹਰੂ ਖਾਨ ਦੇ। ਇਹਨਾਂ ਮੈਨੂੰ ਫੋਨ 'ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇੱਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ ਐਸਐਸਪੀ ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ, ਉਹਨਾਂ ਦੇ ਸੰਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ 'ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ।
ਕੀ ਮੰਗ ਕਰਦੇ ਜੀ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ, ਸੀਨੀਅਰ ਅਧਿਕਾਰੀਆਂ ਕੋਲੋਂ ਜਾਂ ਸਰਕਾਰ ਕੋਲੋਂ ਕੀ ਮੰਗ ਤੁਹਾਡੀ?
ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਦਾਂ ਅਸੀਂ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ ਸਾਨੂੰ ਖਤਰਾ ਵਾ ਇਹਨਾਂ ਤੋਂ। ਇਹਨਾਂ 'ਤੇ
ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਨਾਂ ਨਾਲ?
ਸਾਲ 2 ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ, ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।
ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਪਿੰਡ ਭੈਣੀ ਮੱਸਾਂ 'ਚ ਗੈਸ ਲੀਕ ਹੋਣ ਨਾਲ ਘਰ ਨੂੰ ਅੱਗ ਲੱਗ ਗਈ, ਜਿਸ ਦੌਰਾਨ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਬੀਤੀ ਕੱਲ ਸ਼ਾਮ ਨੂੰ ਹੁੰਦਾ ਹੈ, ਜਿੱਥੇ ਕਰੀਬ 6:30 ਵਜੇ ਇਹ ਹਾਦਸਾ ਵਾਪਰਿਆ। ਇਸ ਹਾਦਸੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਰਘਵੀਰ ਸਿੰਘ ਪੁੱਤਰ ਬਖਸ਼ੀਤ ਸਿੰਘ ਵਾਸੀ ਭੈਣਾ ਮੱਸਾ ਸਿੰਘ ਨੇ ਦੱਸਿਆ ਕਿ ਬੀਤੀ ਕੱਲ ਸ਼ਾਮ ਅੱਗ ਲੱਗ ਗਈ ਤੇ ਦੋਵੇਂ ਲੜਕੀਆਂ ਗੁਰਪ੍ਰੀਤ ਕੌਰ ਅਤੇ ਮਨਪ੍ਰੀਤ ਕੌਰ ਨੇ ਚਾਹ ਬਣਾਉਣ ਲਈ ਜਦੋਂ ਮਾਚਿਸ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਕਾਰਨ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਤੇ ਉਹ ਖੁਦ ਬੁਰੀ ਤਰ੍ਹਾਂ ਝੁਲਸ ਗਏ ਤੇ ਉਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਰਘਬੀਰ ਸਿੰਘ, ਪਿੰਡ ਭੈੜੀ ਮੱਸਾ ਸਿੰਘ।
ਪਿੰਡ ਕਿਹੜਾ ਜੀ? ਕੀ ਗੱਲ ਹੋਈ ਆ ਜਿਹੜੀ ਆ ਘਰ 'ਚ ਖਲਾਰਾ ਪਿਆ?
ਇਹ ਜੀ ਗੈਸ ਤੋਂ ਅੱਗ ਲੱਗ ਗਈ
ਕਿੱਦਾਂ?
ਅਤੇ ਗੈਸ ਲੀਕ ਸੀ ਕਿਤੇ ਅਤੇ ਮੈਨੂੰ ਨਹੀਂ ਪਤਾ ਅਤੇ ਅਸੀਂ ਗੁੱਡੀਆਂ ਆਈਆਂ ਸਕੂਲੋਂ ਅਤੇ ਅਸੀਂ ਆਖਿਆ ਚਾਹ ਬਣਾਈਏ ਪੀਈਏ। 6, 6:30 ਦਾ ਟਾਈਮ ਸੀ, 6:15। ਅਤੇ ਇਹ ਗੁੱਡੀ ਨੂੰ ਥੱਲੇ ਬਹਿ ਗਈ ਅਤੇ ਮੈਂ ਲਾਗੇ ਖਲੋ ਗਿਆ ਗੈਸ ਦੇ ਨੀਵੇਂ ਲੱਕ ਹੋ ਕੇ ਅੱਗ ਲਾਈ ਅਤੇ ਇੱਕਦਮ ਭਵਾਕਾ ਜਿਹਾ ਨਿਕਲਿਆ ਅਤੇ ਸਾਰਾ ਖਲਾਰਾ ਪੈ ਗਿਆ।
ਤੇ ਕੌਣ ਕੌਣ ਸੀ ਘਰ 'ਚ ਮੌਜੂਦ ਉਦੋਂ?
ਮੌਜੂਦ ਮੈਂ ਅਤੇ ਇੱਕ ਬੇਟਾ ਸੀ ਮੇਰਾ, ਗੁੱਡੀਆਂ ਦੋ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ।
ਕੰਧਾਂ ਵੀ ਜਿਹੜੀਆਂ ਡਿੱਗੀਆਂ ਉਹ ਵੀ ਫਟ?
ਹਾਂਜੀ, ਉਸੇ ਨੇ ਡਿੱਗੀ।
ਕਿੰਨੀ ਕੁ ਅੱਗ ਲੱਗੀ ਉਦੋਂ?
ਅੱਗ ਕਾਫੀ ਬਹੁਤ ਬਹੁਤ ਜ਼ਿਆਦਾ ਲੱਗੀ।
ਤੇ ਕੀ ਮੰਗ ਕਰਦੇ ਜੀ ਹੁਣ?
ਕੱਚਾ ਘਰ ਸੀ ਮੇਰਾ, ਡਿੱਗ ਪਿਆ। ਦਿਹਾੜੀ ਧੱਪੇ ਵਾਲਾ ਬੰਦਾ ਮੈਂ, ਮੇਰੇ ਤੋਂ ਹੁਣ ਅਗਾਂਹ ਘਰ ਨਹੀਂ ਪਾਇਆ ਜਾਣਾ। ਮੈਂ ਸਮਾਜ ਸੇਵੀ ਵੀਰਾਂ ਤੋਂ ਮੰਗ ਕਰਦਾ ਵੀ ਮੇਰਾ ਘਰ ਬਣਾਇਆ ਜਾਵੇ।
ਨਾਂ ਜੀ ਤੁਹਾਡਾ?
ਗੁਰਪ੍ਰੀਤ ਕੌਰ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਤੇ ਕੀ ਗੱਲ ਹੋਈ ਆ ਜਿਹੜੇ ਆ ਹੱਥ ਤੇ ਸੱਟਾਂ ਵਗੈਰਾ ਲੱਗੀਆਂ?
ਇਹ ਸਿਲੰਡਰ ਫਟਿਆ ਸੀ, ਚਾਹ ਧਰਨ ਲੱਗੇ ਸੀ।
ਕਿੰਨੇ ਕੁ ਵਜੇ ਦੀ ਗੱਲ ਆ ਤੇ ਕਿੰਨਾ ਕੁ ਨੁਕਸਾਨ ਹੋਇਆ?
6:30। ਵਾਹਵਾ ਹੀ ਕਾਫੀ ਹੋ ਗਿਆ।
ਕਿੱਦਾਂ ਫਟਿਆ, ਕਿੱਦਾਂ ਸਿਲੰਡਰ?
ਚਾਹ ਹੀ ਧਰਨ ਲੱਗੇ ਹਾਂ ਤੇ ਹਜੇ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤੇ ਉਹ ਫਟ ਗਿਆ।
ਤੇ ਕਿੰਨਾ ਕੁ ਕੰਧਾਂ ਕੁੰਧਾਂ ਡਿੱਗੀਆਂ, ਹੋਰ ਕੀ ਕੀ ਨੁਕਸਾਨ ਹੋਇਆ?
ਬਸ ਇਹੀ ਆ, ਹੱਥ ਪੈਰ ਹੀ ਸੜੇ ਆ ਤੇ ਕੰਧਾਂ ਕੋਠੇ ਡਿੱਗ ਗਏ।
ਫਿਰੋਜ਼ਪੁਰ ਵਿੱਚ ਲੁਟੇਰੇ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਕਾਰਨ ਆਮ ਲੋਕਾਂ ਦੇ ਮਨਾਂ ਵਿੱਚ, ਦੁਕਾਨਦਾਰਾਂ ਦੇ ਮਨਾਂ ਵਿੱਚ ਵੀ ਡਰ ਪੈਦਾ ਹੋ ਗਿਆ। ਬੀਤੀ ਕੱਲ ਫਿਰੋਜ਼ਪੁਰ ਸ਼ਹਿਰ ਦੇ ਇਲਾਕੇ ਵਿੱਚ ਲੁਟੇਰਿਆਂ ਨੇ ਇੱਕ ਦੁਕਾਨਦਾਰ ਨੂੰ ਬੰਦੂਕ ਦੀ ਨੋਕ ਤੇ ਨਕਦੀ ਖੋਹ ਲਈ ਸੀ। ਲੁਟੇਰੇ ਇੰਨੇ ਨਿਡਰ ਹਨ ਕਿ ਉਹ ਭੀੜ ਭੜੱਕੇ ਵਾਲੇ ਇਲਾਕਿਆਂ ਵਿੱਚ ਬਿਨਾਂ ਕਿਸੇ ਡਰ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤੁਸੀਂ ਸੀਸੀਟੀਵੀ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਲੁਟੇਰੇ ਆਉਂਦੇ ਹਨ ਤੇ ਇੱਕ ਦੇ ਹੱਥ ਵਿੱਚ ਹਥਿਆਰ ਹੈ ਤੇ ਦੁਕਾਨ ਛੱਡ ਕੇ ਉਹ ਚਲੇ ਜਾਂਦੇ ਹਨ ਤੇ ਦੁਕਾਨ ਨੂੰ ਲੁੱਟ ਕੇ ਉਹ ਨਕਦੀ ਲੈ ਕੇ ਫਰਾਰ ਹੋ ਜਾਂਦੇ ਹਨ।
3 ਤਰੀਕ ਦੀ ਰਾਤ ਵਿੱਚ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿੱਥੇ ਇੱਕ ਪਿਸਤੌਲ ਦੀ ਨੋਕ ਤੇ ਦਿਖਾ ਕੇ ਕੁਝ ਪੈਸੇ ਦੀ ਲੁੱਟ ਹੋਈ ਸੀ, ਰੋਬਰੀ ਹੋਈ ਸੀ।
ਇਹ ਜਿਹੜਾ ਮਸਲਾ ਸੀਗਾ, ਇਹ ਮਸਲੇ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਸੋਨੀ ਨੇ ਇੱਕ ਟੀਮ ਗਠਿਤ ਕੀਤੀ ਸੀ ਡੀਐਸਪੀ ਸਿਟੀ ਸ੍ਰੀ ਬਲਕਾਰ ਸਿੰਘ ਸੰਧੂ ਦੇ ਲੀਡਰਸ਼ਿਪ ਵਿੱਚ। ਆਹ ਜਿਹੜੀ ਟੀਮ ਹੈ, ਇਹਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਹੈ, ਜਦ ਇਹ ਜਿਹੜਾ ਕੇਸ ਹੈਗਾ, ਇਹਨੂੰ ਲੈਸ ਦੈਨ 24 ਆਵਰ 'ਚ ਟ੍ਰੇਸ ਕਰਕੇ ਜਿਹੜਾ ਦੋਸ਼ੀ ਸੀਗਾ, ਜਿਹੜਾ ਉਹਦਾ ਨਾਮ ਹੈਗਾ ਵਿਸ਼ਾਲ ਉਰਫ ਪੋਲਾ ਪੁੱਤਰ ਚਿੰਦਾ, ਇਹਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈ ਤੇ ਨਾਲ ਰਿਕਵਰੀ ਇੱਕ ਸਟਾਰ ਪਿਸਟਲ ਜਿਹੜਾ ਹੈਗਾ ਨਜਾਇਜ਼, ਉਹਦੀ ਰਿਕਵਰੀ ਕੀਤੀ ਹੈ। ਨਾਲ ਦੋ ਜਿਹੜੇ ਜਿੰਦਾ ਰਾਉਂਡ ਹੈ, ਉਹਦੀ ਵੀ ਰਿਕਵਰੀ ਕੀਤੀ ਹੈਗੀ।
ਸਰ, ਜਿਹੜੀ ਮਨੀ ਸੀ ਨਾਲ ਸਰ?
ਜਿਹੜੀ ਮਨੀ ਹੈ, ਉਹ ਵੀ ਰਿਕਵਰ ਹੋ ਗਈ ਹੈ, 8550 ਰੁਪਏ ਦੀ ਰਿਕਵਰੀ ਹੋਈ ਹੈ। ਨਾਲ ਅੱਜ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਜਿਹੜੇ ਇਹਦੇ ਸਾਥੀ ਹੈਗੇ, ਉਹਨੂੰ ਅਸੀਂ ਟਰੇਸ ਕਰਾਂਗੇ ਤੇ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ ਅਸੀਂ ਤਫਤੀਸ਼ ਦੇ ਮੱਦੇਨਜ਼ਰ।
ਇਹਦੇ ਪਹਿਲਾਂ ਹੀ ਮਾਮਲੇ ਦਰਜ ਹੈ ਸਰ?
ਬਿਲਕੁਲ ਜੀ, ਇਹ ਜਿਹੜਾ ਹੈਗਾ ਇਸ ਤੇ ਪਹਿਲੇ ਵੀ ਅੱਡ ਅੱਡ ਥਾਣਾ ਵਿੱਚ ਮਸਲੇ ਦਰਜ ਨੇ। ਐਨਡੀਪੀਐਸ ਦਾ ਪਰਚਾ ਸੀਗਾ ਇਸ ਤੇ, ਤੇ ਇੱਕ 435 ਨੰਬਰ ਮੁਕੱਦਮਾ ਹੈਗਾ ਸਿਟੀ ਵਿੱਚ, ਉਹ ਵਾਂਟਡ ਵੀ ਸੀਗਾ ਇਹ।
ਇਹ ਲੁੱਟਾਂ ਖੋਹਾਂ ਕਰਦੇ ਸੀ ਸਰ?
ਦੋਸ਼ੀਆਂ ਨਾਲ ਦੇ ਸਾਥੀਆਂ ਦੀ ਪਹਿਚਾਣ ਹੋ ਗਈ, ਆਇਡੈਂਟੀਫਾਈ ਹੋ ਗਏ?
ਹਜੇ ਇਸਕਾ ਰਿਮਾਂਡ ਲੈ ਕਰਕੇ ਹਜੇ ਤਫਤੀਸ਼ ਜਾਰੀ ਹੈ। ਅਸੀਂ ਹੋਪਫੁਲ ਹੈਗਾ ਛੇਤੀ ਤੋਂ ਛੇਤੀ ਕਰ ਲਾਂਗੇ।
ਸਰ, ਇਹ ਬਾਕੀ ਮਾਮਲਿਆਂ ਦੇ ਵਿੱਚ ਵਾਂਟਡ ਹੈ ਜਾਂ ਜ਼ਮਾਨਤ ਦੇ ਬਾਹਰ ਹੈ ਜੀ?
ਇਹ ਵਾਂਟਡ ਹੈਗਾ, ਵਾਂਟਡ ਹੈਗਾ।
ਸਰ, ਜਿਹੜਾ ਹਥਿਆਰ ਹੈ ਇਹ ਕਿਹੜੇ ਕੰਟਰੀ ਦਾ?
ਇਹ 32 ਬੋਰ ਦਾ ਪਿਸਟਲ ਹੈਗਾ, ਸਟਾਰ ਪਿਸਟਲ ਹੈ। ਅਸੀਂ ਜਿਹੜਾ ਆਰਮਰ ਉਹਨੂੰ ਭੇਜ ਕੇ ਤੇ ਜਾਂਚ ਵੀ ਕਰਾਵਾਂਗੇ ਕਿਹੜੇ ਕੀ ਕਿੱਥੋਂ ਹੈਗਾ ਜੀ।
ਓਰੀਜਨ ਦਾ ਪਤਾ ਲਵਾ ਰਹੇ
ਇਹ ਮੇਨ ਸਰ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ?
ਐਨਡੀਪੀਐਸ ਦੇ ਵੀ ਪਰਚੇ ਹੈਗੇ, ਲੁੱਟਾਂ ਖੋਹਾਂ ਦੀ ਵਾਰਦਾਤਾਂ ਵੀ ਕੀਤਾ ਹੈ। ਸੀਸੀਟੀਵੀ 'ਚ ਇਹਦਾ ਵੀਡੀਓ ਵੀ ਵਾਇਰਲ ਹੋ ਗਿਆ ਸੀ ਤੇ ਇੱਕ ਬੜੀ ਇੱਕ ਕਾਮਯਾਬੀ ਹੈਗੀ ਫਿਰੋਜ਼ਪੁਰ ਪੁਲਿਸ ਵੱਲੋਂ ਜੀ।
ਸਰ, ਲੁੱਟਾਂ ਖੋਹਾਂ ਦੀ ਵਾਰਦਾਤਾਂ ਲਗਾਤਾਰ ਜਾਰੀ ਨੇ, ਉਹਨੂੰ ਲੈ ਕੇ ਕੋਈ ਪੁਲਿਸ ਦਾ ਪਲਾਨ ਹੈ?
ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਸਾਰੇ ਮੁਕੱਦਮੇ ਜਿਹੜੇ ਲੁੱਟਾਂ ਖੋਹਾਂ ਦੇ ਉਹ ਸਾਡੇ ਸਾਰੇ ਟਰੇਸ ਹੈਗੇ ਤੇ ਇਹਦੇ ਨਾਲ ਨਾਲ ਜਿਹੜੀ ਪੀਸੀਆਰ ਗੱਡੀਆਂ ਹੈਗੀ, ਉਸਕੀ ਪੈਟਰੋਲਿੰਗ ਬੜ੍ਹਾਈ ਗਈ ਹੈ ਤੇ ਨਾਲ ਜਿਹੜਾ ਸਪੈਸ਼ਲ ਬ੍ਰਾਂਚ ਹੈ, ਉਹ ਵੀ ਬੜਾ ਐਕਟਿਵ ਹੈਗਾ। ਤੇ ਮੈਂ ਆਪ ਨੂੰ ਦੱਸ ਸਕਦਾ ਹਾਂ ਕਿ ਲੁੱਟਾਂ ਖੋਹਾਂ ਦੀ ਵਾਰਦਾਤ 'ਚ ਕਮੀ ਆਈ ਹੈ। ਜਿਹੜੇ ਪਰਚੇ ਹੋ ਰਹੇ ਹੈ, ਉਹ ਇਸ ਬਾਤ ਨੂੰ ਦਰਸਾਉਂਦੇ ਹੈ ਕਿ ਜਿਹੜੀ ਫਿਰੋਜ਼ਪੁਰ ਪੁਲਿਸ ਹੈ, ਉਹ ਬਿਲਕੁਲ ਜਿਹੜਾ ਵੀ ਬੰਦਾ ਪਰਚਾ ਕਰਾਉਣਾ ਚਾਹੁੰਦਾ ਹੈ, ਉਸਕੀ ਪਰਚਾ ਅਸੀਂ ਦਰਜ ਕਰਦੇ ਹੈਗੇ।
ਇੱਕ ਥਾਣਾ ਸਦਰ ਤੇ ਸਰ ਇੱਕ ਸੀਸੀ ਫੁਟੇਜ ਆਈ ਹੈ ਕਿ ਇੱਕ ਦੁਕਾਨ ਦੇ ਉੱਤੇ।
ਰਾਜਪੁਰਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਆਈਪੀਐਸ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਅਤੇ ਹਰਬੀਰ ਸਿੰਘ ਅਟਵਾਲ ਪੀਪੀਐਸਐਸਪੀ ਇਨਵੈਸਟੀਗੇਸ਼ਨ ਪਟਿਆਲਾ ਅਤੇ ਡੀਐਸਪੀ ਰਾਜਪੁਰਾ ਰਵਿੰਦਰਪਾਲ ਸਿੰਘ ਦੀ ਯੋਗ ਅਗਵਾਈ ਹੇਠ ਪੁਲਿਸ ਥਾਣਾ ਸਿਟੀ ਰਾਜਪੁਰਾ ਨੇ ਲੁੱਟ-ਖੋਹ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਵਿਜੇ ਕੁਮਾਰ ਅਤੇ ਅਰੁਣ ਕੁਮਾਰ ਉਰਫ ਧਾਮੀ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ, ਸਾਡੀ ਰਾਜਪੁਰਾ ਪੁਲਿਸ ਨੂੰ ਬਹੁਤ ਕਾਮਯਾਬੀ ਹੱਥ ਲੱਗੀ ਆ। ਜਿਹੜੀਆਂ ਸ਼ਹਿਰ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਸ ਦੇ ਸਬੰਧ ਵਿੱਚ ਸਾਡੀ ਪੁਲਿਸ ਨੇ ਇੱਕ ਗਰੋਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਪਾਸੋਂ ਸਾਨੂੰ 4 ਸੋਨੇ ਦੀਆਂ ਬਾਲੀਆਂ, ਇੱਕ ਸੋਨੇ ਦੀ ਚੇਨ ਅਤੇ 2 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਜੀ।
ਸਰ, ਜਿਨ੍ਹਾਂ ਦੀਆਂ ਵਾਲੀਆਂ ਨੇ ਉਹ ਜਾਂ ਸੋਨਾ ਹੈਗਾ, ਉਹ ਕੌਣ, ਕੋਈ ਪਤਾ ਲੱਗਿਆ ਕੁਛ?
ਉਹਨਾਂ ਬਾਰੇ ਹਾਲੇ ਜੀ ਵੈਰੀਫਿਕੇਸ਼ਨ ਕਰਾਂਗੇ। ਇਹ ਕਈ ਵਾਰਦਾਤਾਂ ਸਾਡੇ ਕੋਲ ਮੰਨੇ ਨੇ। ਬਾਕੀ ਅਸੀਂ ਇਹਨਾਂ ਦਾ 6 ਤਰੀਕ ਤੱਕ ਦਾ ਰਿਮਾਂਡ ਹੋਰ ਹਾਸਲ ਕੀਤਾ। ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ।
ਜਿਹੜੀ ਅੱਜ ਰਿਕਵਰ ਕੀਤੀ ਗਈ ਹੈ, ਰਾਜਪੁਰਾ ਦੀ ਸਾਰੀ ਰਿਕਵਰੀ ਹੈ?
ਸਾਰੀਆਂ ਰਾਜਪੁਰੇ ਦੀਆਂ ਟੋਟਲ ਰਿਕਵਰੀਆਂ ਵਾਰਦਾਤਾਂ ਮੰਨੇ ਨੇ। ਜੋ ਪਿਛਲੇ ਸਮੇਂ ਵਿੱਚ ਤੁਸੀਂ ਦੇਖਿਆ ਹੋਣਾ, ਜੋ ਉਰੇ ਵਾਰਦਾਤਾਂ ਹੋ ਰਹੀਆਂ ਸੀ, ਸਾਰੀਆਂ ਇਹੀ ਗਰੋਹ ਕਰ ਰਿਹਾ ਸੀ।
ਕਿੱਥੋਂ ਦੇ ਰਹਿਣ ਵਾਲੇ?
ਪਿਛਲੇ ਵਾਰੀ ਕੋਈ ਪਿਛਲਾ ਕੋਈ ਰਿਕਾਰਡ ਕਿਸ ਤਰ੍ਹਾਂ ਦਾ ਜੀ?
ਪਿੱਛੇ ਰਿਕਾਰਡ ਜੀ ਇਹਨਾਂ ਦਾ ਬਹੁਤ ਮਾੜਾ। ਇਹਨਾਂ ਤੇ ਆਲਰੇਡੀ 12 ਮੁਕੱਦਮੇ ਲੁੱਟ ਖੋਹ ਤੇ ਚੋਰੀ ਦੇ ਦਰਜ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ, ਕੀ ਨਾਂ ਇਹਨਾਂ ਦਾ?
ਇੱਕ ਜੀ ਇਹਨਾਂ ਵਿੱਚੋਂ ਅਰੁਣ ਕੁਮਾਰ ਆ ਜੀ, ਉਹ ਲੋਕਲ ਰਾਜਪੁਰੇ ਦਾ ਰਹਿਣ ਵਾਲਾ। ਦੂਜਾ ਜੀ ਵਿਜੇ ਕੁਮਾਰ ਆ, ਉਹ ਸਮਾਣੇ ਦਾ ਰਹਿਣ ਵਾਲਾ।
ਤੇ ਸਰ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਇਸ ਟਾਈਮ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ ਸ਼ਹਿਰ ਦੇ ਵਿੱਚ? ਤੇ
ਜਿਹੜਾ ਜੀ ਸਹਿਮ ਦਾ ਮਾਹੌਲ ਸੀਗਾ, ਉਹ ਡਰ ਨੂੰ ਬਿਲਕੁਲ ਆਪਣੇ ਮਨ ਵਿੱਚੋਂ ਕੱਢ ਦਿਓ। ਰਾਜਪੁਰਾ ਪੁਲਿਸ ਪੂਰੀ ਡਿਊਟੀ ਆਪਣੀ ਤਨਦੇਹੀ ਨਾਲ ਕਰ ਰਹੀ ਹੈ। ਕਿਸੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਬਣਦੀ ਕਾਰਵਾਈ ਕੀਤੀ ਜਾਊ।
ਸਰ, ਜਿਹੜੇ ਮੋਟਰਸਾਈਕਲ ਚੋਰੀ ਨੇ, ਉਹ ਮਾਲਕ ਕਿੱਥੋਂ ਦੇ ਨੇ?
ਹਲੇ ਜੀ ਉਹਨਾਂ ਬਾਰੇ ਅਸੀਂ ਵੈਰੀਫਿਕੇਸ਼ਨ ਕਰਾਂਗੇ। ਹਲੇ ਅਸੀਂ ਰਿਕਵਰੀਆਂ ਕਰਾਈਆਂ ਨੇ, ਬਾਕੀ ਵੈਰੀਫਾਈ ਕਰਕੇ ਸਾਰੇ ਮਾਲਕਾਂ ਤੱਕ ਉਹਨਾਂ ਦੀਆਂ ਚੀਜ਼ਾਂ ਪਹੁੰਚਦੀਆਂ ਕੀਤੀਆਂ ਜਾਣਗੀਆਂ।
ਕਿਹੜੇ ਬ੍ਰਾਂਡ ਦੇ ਮੋਟਰਸਾਈਕਲ?
ਇੱਕ ਅਪਾਚੇ ਮੋਟਰਸਾਈਕਲ ਆ ਜੀ, ਇੱਕ ਸਪਲੈਂਡਰ ਮੋਟਰਸਾਈਕਲ ਆ, ਜੋ ਇਹ ਵਾਰਦਾਤ ਵਿੱਚ ਵੀ ਇਹੀ ਮੋਟਰਸਾਈਕਲ ਵਰਤੇ ਦੇ ਸੀ।
ਸਰ, ਇਹ ਕੀ ਦੱਸਦੇ ਵੀ ਇਹਨਾਂ ਸਰ ਆਪਸ ਦੇ ਵਿੱਚ ਗੰਢ ਧੁੱਪ ਕਿੱਥੇ ਹੋਈ ਦੋਨਾਂ ਦੀ, ਰਾਜਪੁਰੇ ਦਾ, ਸਮਾਣੇ ਦਾ ਜੀ ਕਿਸੇ?
ਇਹ ਵੈਰੀਫਿਕੇਸ਼ਨ ਕੀਤੀ ਜਾਊਗੀ ਜੀ, ਫਿਰ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਨੇ ਨਾਲ?
ਇਨਵੈਸਟੀਗੇਸ਼ਨ ਕਰਾਂਗੇ ਜੀ, ਪੂਰੀ ਤਹਿ ਤੱਕ ਜਾਵਾਂਗੇ ਇਸ ਗੱਲ ਦੀ, ਜੋ ਵੀ ਹੋਊਗਾ ਸਾਹਮਣੇ ਲਿਆਇਆ ਜਾਊ।
ਕੋਈ ਸਰ ਇਹੋ ਜਿਹੀ ਗੱਲ ਮੰਨੇ ਹੁਣ ਤੱਕ ਵੀ ਸਮਾਨ ਕਿੱਥੇ ਵਗੈਰਾ ਵੇਚਦੇ ਪੂਚਦੇ, ਕੀ ਕੀ ਕਰਦੇ ਸੀ ਸਮਾਨ ਦਾ ਫਿਰ ਜੀ?
ਇਹ ਜੀ ਜਿਹੜਾ ਸਮਾਨ ਸੀਗਾ, ਉਹਨਾਂ ਨੂੰ ਲੋਨ, ਗੋਲਡ ਲੋਨ ਜਿਹੜੇ ਹੁੰਦੇ ਨੇ, ਉਹਨਾਂ ਦੀ ਜਿਹੜੀਆਂ ਫਰਮਸ ਹੁੰਦੀਆਂ ਨੇ ਉਹਨਾਂ ਵਿੱਚ ਰੱਖ ਕੇ ਉਹਨਾਂ ਦੇ ਅਗੇਂਸਟ ਲੋਨ ਲੈ ਲੈਂਦੇ ਹੁੰਦੇ ਸੀਗੇ ਜੀ।
ਹੁਣ ਤੱਕ ਕਿੰਨੇ ਕੁ ਲੋਨ ਲੈ ਚੁੱਕੇ ਸੀ?
ਇਹਨਾਂ ਬਾਰੇ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹਲੇ ਪੂਰਾ ਰਿਕਾਰਡ ਤਿਆਰ ਕਰਕੇ ਸਾਡੇ ਕੋਲ ਪੁਲਿਸ ਰਿਮਾਂਡ ਦਾ ਟਾਈਮ ਹੈ, ਉਹਦੇ ਵਿੱਚ ਪੂਰੀ ਇਨਵੈਸਟੀਗੇਸ਼ਨ ਪੂਰੀ ਮੁਕੰਮਲ ਕਰਕੇ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ।
ਕਿੰਨਾ ਰਿਮਾਂਡ ਹੁਣ ਤੱਕ ਮਿਲਿਆ ਇਹਨਾਂ ਨੂੰ?
ਹੁਣ ਸਾਨੂੰ ਜੀ ਪਹਿਲਾਂ ਇੱਕ ਦਿਨ ਦਾ ਮਿਲਿਆ ਸੀ, ਹੁਣ 2 ਦਿਨ ਦਾ ਜੱਜ ਸਾਹਿਬ ਨੇ ਹੋਰ ਦਿੱਤਾ ਜੀ ਸਾਨੂੰ।
ਜਿਹੜੇ ਤੁਸੀਂ ਕਹਿੰਦੇ 12 ਮੁਕੱਦਮੇ ਨੇ, ਕਿਸੇ ਮੁਕੱਦਮੇ ਜੇਲ੍ਹ 'ਚ ਵੀ ਰਹੇ ਨੇ ਕਿਸੇ ਮੁਕੱਦਮੇ 'ਚ?
ਹਾਂਜੀ, ਜੇਲ੍ਹ 'ਚ ਰਹੇ ਨੇ, ਜੇਲ੍ਹ ਤੋਂ ਜ਼ਮਾਨਤ ਹੋ ਕੇ ਆਉਂਦੇ ਨੇ, ਫਿਰ ਇਹਨਾਂ ਦਾ ਕਿੱਤਾ ਇਹੀ ਕਰਦੇ ਨੇ। ਹੁਣ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਾਰੇ ਜਿਹੜੇ 12 ਮੁਕੱਦਮੇ ਸੀ ਲੁੱਟ ਖੋਹ ਦੇ ਸੀ ਜਾਂ ਕੋਈ ਐਨਡੀਪੀਐਸ ਐਕਟ ਦਾ ਸੀ ਕੋਈ?
ਮਿਕਸ ਨੇ ਜੀ ਸਾਰੇ ਮੁਕੱਦਮੇ, ਅੱਡ ਅੱਡ ਧਾਰਾਵਾਂ ਵਿੱਚ ਇਹਨਾਂ ਤੇ ਮੁਕੱਦਮੇ ਦਰਜ ਨੇ, ਕ੍ਰਾਈਮ ਕਰਨ ਦੇ ਆਦੀ ਨੇ ਜੀ ਇਹ।
ਠੀਕ ਹੈ ਜੀ।
ਜ਼ਿਲ੍ਹੇ ਦੇ ਪਿੰਡ ਬਾਂਸਮਾ ਵਿਖੇ ਸਥਿਤ ਫਰੂਡਨਬਰਗ ਨੋਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਪ੍ਰਬੰਧਕਾਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਕੰਪਨੀ ਬੰਦ ਕਰਨ ਨੂੰ ਲੈ ਕੇ ਕਰੀਬ 600 ਕੰਟਰੈਕਟ ਵਰਕਰਾਂ ਦਾ ਭਵਿੱਖ ਖਤਰੇ ਵਿੱਚ ਪੈ ਗਿਆ। ਅੱਜ ਇੱਥੇ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਫਰੂਡਨਬਰਗ ਨੋਕ ਮਜ਼ਦੂਰ ਏਕਤਾ ਯੂਨੀਅਨ ਨਾਲ ਸੰਬੰਧਿਤ ਏਟਕ ਵੱਲੋਂ ਪੰਜਾਬ ਏਟਕ ਦੇ ਜਨਰਲ ਸਕੱਤਰ ਨਿਰਮਲ ਸਿੰਘ ਧਾਲੀਵਾਲ ਅਤੇ ਉਪ ਪ੍ਰਧਾਨ ਵਿਨੋਦ ਚੁੱਗ ਦੀ ਅਗਵਾਈ ਵਿੱਚ ਦੱਸਿਆ ਗਿਆ ਕਿ ਫਰੂਡਨਬਰਗ ਨੋਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਪ੍ਰਬੰਧਕਾਂ ਵੱਲੋਂ ਕੰਪਨੀ ਦੀ ਥਾਂ ਨੂੰ ਮੋਰਿੰਡਾ ਵਿਖੇ ਤਬਦੀਲ ਕਰਨ ਦੇ ਨਾਂ ਉੱਤੇ ਗੈਰ ਕਾਨੂੰਨੀ ਢੰਗ ਨਾਲ ਬੰਦ ਕਰਕੇ ਕਰੀਬ 600 ਕੰਟਰੈਕਟ ਵਰਕਰਾਂ ਦੀਆਂ ਨੌਕਰੀਆਂ ਸਮਾਪਤ ਕਰਨ ਅਤੇ ਰੋਜ਼ੀ ਰੋਟੀ ਉੱਤੇ ਡਾਕਾ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇੱਥੇ ਹੀ ਬਸ ਨਹੀਂ, ਸਗੋਂ ਵਰਕਰਾਂ ਦੇ ਕਰੀਬ 3000 ਪਰਿਵਾਰਕ ਮੈਂਬਰਾਂ ਨੂੰ ਵੀ ਭੁੱਖਮਰੀ ਵੱਲ ਧਕੇਲਿਆ ਜਾ ਰਿਹਾ ਹੈ।
ਦੇ ਵਿੱਚ ਪੈਂਦਾ ਹੈ। ਉੱਥੇ ਫਰੂਡਨਬਰਗ ਨੋਕ ਪ੍ਰਾਈਵੇਟ ਲਿਮਟਿਡ ਨਾਮ ਦੀ ਇੱਕ ਕੰਪਨੀ ਲੱਗੀ ਹੋਈ ਹੈ, ਜਿਹੜੀ ਕੰਪਨੀਆਂ ਦੀ ਗੱਡੀਆਂ ਦੀ ਆਇਲ ਸੀਲ ਬਣਾਉਣ ਦਾ ਕੰਮ ਕਰਦੀ ਹੈ, ਜਿਹਦੇ ਵਿੱਚ ਵਰਕਰ ਪਿਛਲੇ 15-16 ਸਾਲਾਂ ਤੋਂ ਲਗਾਤਾਰ ਪਿਛਲੇ ਕੰਮ ਕਰਦੇ ਆ ਰਹੇ ਨੇ। ਉੱਥੇ ਦੋ ਤਰ੍ਹਾਂ ਦੇ ਵਰਕਰ ਨੇ, ਇੱਕ ਪੱਕੇ ਵਰਕਰ ਨੇ, ਇੱਕ ਠੇਕਾ ਵਰਕਰ ਨੇ। ਜਿਹੜੇ ਪੱਕੇ ਵਰਕਰ ਆ, ਉੱਥੇ 122 ਵਰਕਰ ਪੱਕਾ ਹੈਗਾ, ਬਾਕੀ ਸਾਰਾ ਠੇਕਾ ਵਰਕਰ ਆ। 650 ਬੰਦਾ ਠੇਕਾ ਵਰਕਰ ਹੈ, ਜਿਨ੍ਹਾਂ ਨੂੰ ਮਸ਼ੀਨਾਂ ਤੇ ਹੀ ਕੰਮ ਕਰਾਇਆ ਜਾਂਦਾ ਹੈ ਤੇ ਉਹਨਾਂ ਨੂੰ ਜਿਹੜੇ ਲਾਇਸੈਂਸ ਹੈ, ਲੇਬਰ ਡਿਪਾਰਟਮੈਂਟ ਨੇ ਜਿਹੜੇ ਲਾਇਸੈਂਸ ਦਿੱਤੇ, ਉਹ ਲੋਡਿੰਗ ਅਨਲੋਡਿੰਗ ਦੇ ਲਾਇਸੈਂਸ ਨੇ, ਕੰਮ ਮਸ਼ੀਨਾਂ ਤੇ ਲਿਆ ਜਾ ਰਿਹਾ ਹੈ। ਇਹਦੇ ਸੰਬੰਧ ਦੇ ਵਿੱਚ ਅਸੀਂ ਪੰਜਾਬ ਐਂਡ ਹਾਈ ਕੋਰਟ ਦੇ ਵਿੱਚ ਵੀ ਅਸੀਂ ਕੇਸ ਫਾਈਲ ਕੀਤਾ ਹੋਇਆ। ਹਾਈ ਕੋਰਟ ਵੱਲੋਂ ਨੋਟਿਸ ਆਫ ਮੋਸ਼ਨ ਕੀਤਾ, ਸਰਕਾਰ ਤੋਂ ਜਵਾਬ ਮੰਗਿਆ ਵੀ ਇਹ ਕੰਮ ਉਲਟਾ ਕਿਉਂ ਹੋ ਰਿਹਾ, ਇਹਨਾਂ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ ਹੈਗਾ।
ਹੁਣ ਮਾਲਕ ਕੀ ਕਰ ਰਹੇ ਨੇ, ਇੱਥੋਂ ਦੀ ਫੈਕਟਰੀ ਨੂੰ ਮੋਰਿੰਡਾ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਬਾਸਮਾ ਤੋਂ ਮੋਰਿੰਡਾ ਦੇ ਵਿੱਚ ਆਪਣੀ ਨਵੀਂ ਫੈਕਟਰੀ ਲਗਾ ਕੇ ਸਾਰੀ ਉੱਥੇ ਵਰਕਰਾਂ ਨੂੰ ਸ਼ਿਫਟ ਕਰਨ ਦੀ ਤਿਆਰੀ ਕੀਤੀ ਗਈ ਹੈ, ਜਦਕਿ ਇਹਨਾਂ ਦਾ ਇੱਕ ਪਲਾਂਟ ਸੇਮ ਚੇਨਈ ਦੇ ਵਿੱਚ ਚੱਲਦਾ ਹੈ। ਸ਼ਿਫਟਿੰਗ ਦੇ ਦੌਰਾਨ ਇਹਨਾਂ ਨੇ ਇੱਕ ਬਹਾਨਾ ਬਣਾ ਕੇ ਵਰਕਰਾਂ ਨੂੰ ਕੱਢਣ ਦਾ ਤਰੀਕਾ ਰਖਾਇਆ। ਉੱਥੇ ਜਿਹੜੀ ਪਲਾਂਟ ਆ ਰਿਹਾ ਮੋਰਿੰਡਾ ਦੇ ਵਿੱਚ, ਉਹ ਇੱਕ ਨਵੀਂ ਟੈਕਨੋਲੋਜੀ ਦਾ ਪਲਾਂਟ ਲਗਾਇਆ ਜਾ ਰਿਹਾ। ਇਹ ਜਿਹੜੀ ਮਸ਼ੀਨਰੀ ਹੈ, ਉਹ ਚੇਨਈ ਭੇਜੀ ਜਾ ਰਹੀ ਹੈ ਦੂਜੀ ਸਟੇਟ ਦੇ ਵਿੱਚ, ਔਰ ਵਰਕਰਾਂ ਨੂੰ ਕੋਈ ਗਰੰਟੀ ਨਹੀਂ ਦਿੱਤੀ ਇਹਨਾਂ ਨੇ ਵੀ ਅਸੀਂ ਤੁਹਾਨੂੰ ਜਿਹੜਾ ਨੌਕਰੀ ਦੇ ਉੱਤੇ ਵਾਪਸ ਰੱਖਾਂਗੇ। ਵਰਕਰਾਂ ਵੱਲੋਂ ਕੇਸ ਵੀ ਫਾਈਲ ਕੀਤੇ ਗਏ, ਲੇਬਰ ਡਿਪਾਰਟਮੈਂਟ ਨੂੰ ਅਨੇਕਾਂ ਸ਼ਿਕਾਇਤਾਂ ਦਿੱਤੀਆਂ ਗਈਆਂ, ਲੇਬਰ ਕਮਿਸ਼ਨਰ ਪੰਜਾਬ ਨੂੰ, ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਲਟਾ ਇੱਥੋਂ ਦੇ ਜਿਹੜੇ ਸਹਾਇਕ ਲੇਬਰ ਕਮਿਸ਼ਨਰ ਨੇ ਮੋਹਾਲੀ ਦੇ, ਉਹਨਾਂ ਵੱਲੋਂ ਚਲਾਨ ਰਿਕਮੈਂਡ ਕੀਤਾ ਹੈ ਕੰਪਨੀ ਦੇ ਖਿਲਾਫ ਵੀ ਕੰਪਨੀ ਵਰਕਰਾਂ ਨਾਲ ਧੱਕਾ ਕਰ ਰਹੀ ਹੈ, ਇਹਨਾਂ ਦੇ ਖਿਲਾਫ ਅਸੀਂ ਚਲਾਨ ਕਰਨ ਦੀ ਸਿਫਾਰਿਸ਼ ਕਰਦੇ ਹਾਂ। ਉਹ ਚਲਾਨ ਨੂੰ ਵੀ ਜਿਹੜਾ ਲੇਬਰ ਡਿਪਾਰਟਮੈਂਟ ਵੱਲੋਂ, ਜਿਹੜਾ ਲੇਬਰ ਕਮਿਸ਼ਨਰ ਵੱਲੋਂ ਦਬਾ ਲਿਆ ਗਿਆ, ਉਹਦੇ ਖਿਲਾਫ ਜਿਹੜੀ ਹੈ ਚਲਾਨ ਵੀ ਫਾਈਲ ਨਹੀਂ ਕੀਤਾ ਜਾ ਰਿਹਾ ਕੋਰਟ ਦੇ ਵਿੱਚ, ਔਰ ਵਰਕਰਾਂ ਨਾਲ ਧੱਕੇਸ਼ਾਹੀ ਲਗਾਤਾਰ ਜਾਰੀ ਹੈ। ਕੋਈ ਉਹਨਾਂ ਨੂੰ ਜੋਬ ਸਿਕਿਉਰਿਟੀ ਦੇਣ ਦੀ ਗੱਲ ਨਹੀਂ ਕੀਤੀ ਗਈ ਹੈ। ਮਸ਼ੀਨਾਂ ਕੰਪਨੀ ਦੇ ਵਿੱਚੋਂ ਸ਼ਿਫਟ ਕੀਤੀਆਂ ਗਈਆਂ ਨੇ ਬਿਨਾਂ ਪਰਮਿਸ਼ਨ ਦੇ ਮੋਰਿੰਡਾ ਦੇ ਵਿੱਚ, ਔਰ ਮੋਰਿੰਡਾ ਤੋਂ ਚੇਨਈ ਲੈ ਕੇ ਜਾਣੀਆਂ ਨੇ ਇਹਨਾਂ ਨੇ ਮਸ਼ੀਨਾਂ, ਤੇ ਸਰਕਾਰ ਨੂੰ ਗੁੰਮਰਾਹ ਕਰ ਰਹੇ ਆ ਵੀ ਅਸੀਂ ਸਿਰਫ ਫੈਕਟਰੀ ਸ਼ਿਫਟ ਕਰ ਰਹੇ ਹਾਂ। ਇਹ ਨਹੀਂ ਦੱਸਿਆ ਸਰਕਾਰ ਨੂੰ ਵੀ ਅਸੀਂ ਜਿਹੜਾ ਨੌਜਵਾਨ ਮੁੰਡੇ ਜਿਹੜੇ ਹੈ ਉਹਨਾਂ ਨੂੰ ਵੀ ਬੇਰੁਜ਼ਗਾਰ ਕਰਨ ਦੀ ਤਿਆਰੀ ਕੀਤੀ ਹੋਈ ਹੈ। ਸਰਕਾਰ ਨੂੰ ਗੁੰਮਰਾਹ ਕੀਤਾ ਜਾ ਰਿਹਾ, ਸਰਕਾਰ ਨਾਲ ਧੋਖਾ ਕੀਤਾ ਜਾ ਰਿਹਾ, ਵਰਕਰਾਂ ਨਾਲ ਧੋਖਾ ਕੀਤਾ ਜਾ ਰਿਹਾ। ਇਸ ਕਰਕੇ ਯੂਨੀਅਨ ਨੇ ਫੈਸਲਾ ਕੀਤਾ ਹੈ ਵੀ ਜੇਕਰ ਇਹਨਾਂ ਨੇ ਵਰਕਰ ਨੂੰ ਜੋਬ ਸਿਕਿਉਰਿਟੀ ਨਾ ਦਿੱਤੀ ਜਾਂ ਉੱਥੇ ਨਾ ਲੈ ਕੇ ਗਏ, ਤਾਂ ਮਜ਼ਦੂਰਾਂ ਵੱਲੋਂ ਵੱਡੇ ਸੰਘਰਸ਼ ਜਿਹੜੇ ਕੀਤੇ ਜਾਣਗੇ, ਕਿਉਂਕਿ ਉਸ ਫੈਕਟਰੀ ਦੇ ਵਿੱਚ ਸਾਰੇ ਲੋਕਲ ਸਾਡੇ ਪਿੰਡ ਦੇ ਮੁੰਡੇ ਕੰਮ ਕਰਦੇ ਨੇ, ਮੁੰਡੇ ਕੁੜੀਆਂ ਕੰਮ ਕਰਦੀਆਂ ਨੇ। ਇਸ ਕਰਕੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਵਰਕਰਾਂ ਨੂੰ ਜੋਬ ਸਿਕਿਉਰਿਟੀ ਦਵਾਈ ਜਾਵੇ ਔਰ ਵਰਕਰਾਂ ਨੂੰ ਜਿਹੜਾ ਉੱਥੇ ਫੈਕਟਰੀ ਅਗਰ ਸ਼ਿਫਟ ਹੁੰਦੀ ਹੈ ਤਾਂ ਸਾਰੇ ਵਰਕਰਾਂ ਨੂੰ ਵੀ ਉੱਥੇ ਸ਼ਿਫਟ ਕੀਤਾ ਜਾਵੇ। ਤਾਂ ਸਾਡੀ ਇਹੀ ਮੰਗ ਹੈ। ਉਸ ਤੋਂ ਇਲਾਵਾ ਯੂਨੀਅਨ ਦੇ ਜਿਹੜੇ ਜਨਰਲ ਸਕੱਤਰ ਨੇ ਪ੍ਰਿੰਸ ਸ਼ਰਮਾ ਜੀ, ਉਹ ਵੀ ਆਪਣੀ ਸਾਰੀ ਗੱਲਬਾਤ ਦੱਸਣਗੇ ਉੱਥੇ ਕੀ ਮੈਨੇਜਮੈਂਟ ਇਹਨਾਂ ਨਾਲ ਕਰ ਰਹੀ ਹੈਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।